ਤਾਰੀਵਾਲ ਦੇ ਇੱਕ ਪਰਿਵਾਰ ਨਾਲ ਹੋਈ ਠੱਗੀ ਦੀ ਵੱਡੀ ਵਾਰਦਾਤ ਦਾ ਮਾਮਲਾ ਤਾਰੀਵਾਲ ਦੇ ਟਿੱਲੋ ਹਸਪੀਟਲ ਰੋਡ ਤੇ ਸਾਹਮਣੇ ਆਇਆ ਹੈ ਜਿੱਥੇ ਇੱਕ ਪਰਿਵਾਰ ਦੇ ਵਿੱਚ ਬਿਮਾਰ ਵਿਅਕਤੀ ਸੜਕ ਕਿਨਾਰੇ ਬੈਠਾ ਤੋਪੂਸ ਇੱਕ ਰਿਹਾਸੀ इस मौके अचानक ही तीन ठग का एक टोला उच्चा है बीमार व्यक्ति खड़ के उसको छातीरा ढंग जिना भी सोना गहना पैसे जगह घटनाक्रम करते हुए छात्र चोर ठग इस घर सोने के गहने अस्सी हजार नगद लैके फरार हो गए हैं घटना के संबंध में बीमार व्यक्ति की बेटी जो कि बी एससी विद्यार्थन है उसने पुलिस न गुहार लगाई है कि उसके पिता दा पहला इलाज चल रहा है और मुश्किल दे नालो अपने पिता का इलाज करवा रहे हन, सो इन्हों छाती ठगा जल्दी तो जल्दी गिरफ्तार किया जाए पत्रकार लवप्रीत खुशीपुर ਕੀ ਘਟਦਾ ਤੁਹਾਡੇ ਨਾਲ ਇਸ ਵਾਪਸੀ ਆ ਜੀ ਮੇਰਾ ਨਾਮ ਪਰਮਜੀਤ ਆ ਤੇ ਹਾਂਜੀ ਆਪੇ ਇਹਨਾਂ ਨਾਲ ਬਾਤ ਬਿਠਾ ਲਿਆ ਸੀ ਤੁਪੇ ਪੀ ਮੈਂ ਪਿੱਛਾ ਠੀਕ ਨਹੀਂ ਗਏ ਤੇ ਧੰਨਵਾਦ ਚ ਮੈਂ ਨਵਾਲ ਦਿਨੀ ਜਾਂ ਤੋ ਪਸੇਕ ਲੋ ਤੇ ਇਹ ਦੋ ਜਣੇ ਆਏ ਆ ਤੇ ਪਹਿਲਾ ਦੋ ਜਣੇ ਆਏ ਆ ਤੇ ਪਹਿਲਾ ਇੱਕ ਜਣਾ ਆਇਆ ਫਿਰ ਪੁੱਛਦਾ ਵਾਪੀ ਇਹ ਕਿ ਸ਼ਿਵਜੀ ਦਾ ਮੰਦਿਰ ਕਿੱਥੇ ਆ ਤੇ ਮੈਂ ਆਖਿਆ ਵੀ ਮਨੂਨੀ ਜੇ ਪਤਾ ਸ਼ਿਵਜੀ ਦਾ ਮੰਦਿਰ ਫਿਰ ਦੋ ਜਣੇ ਮਗੜੇ ਆਏ ਆ ਉਹ ਚਲ ਗਿਆ ਵਾ ਇਹ ਲੋਕ ਕਹਿੰਦੇ ਆ ਕਿ ਹਾਂ ਹਾਂ ਇਹ ਬਾ ਇਹ ਪਾ ਬਾਬਾ ਸੰਤ ਕੀ ਪਛਦਾ ਹੀ ਮੈਂ ਵੀ ਉਹ ਬਾਬੇ ਨੇ ਸਾਨੂੰ ਇਹੀ ਨਾ ਪਛਾਈ ਪਛਿਬੀ ਦਾ ਮੰਦਿਰ ਕਿੱਥੇ ਜੇ Shiv ji ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ ਬਾਅਦ ਚ ਉਹ ਬਾਬੇ ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈੰਦਾ ਵਾ ਬਾਅਦ ਚ ਉਹ ਭਾਈ ਵੀ ਮਗੜੇ ਹੀ ਆ ਗਿਆ ਵਾ ਉਹ ਜਿਹੜਾ Shiv ji ਦਾ ਮੰਦਿਰ ਪੁੱਛਦਾ ਸੀ ਤੇ ਮੈਨੂੰ ਕਹਿੰਦਾ ਕਿ ਪਾਣੀ ਲੈ ਕੇ ਆਓ ਕਿ ਮੈਂ ਪਾਣੀ ਲੈ ਕੇ ਆਈ ਮੈਂ ਵੀ ਚੱਲ ਪਾਣੀ ਪਿਆ ਦਿਆ ਉਹਨੂੰ ਹੁੰਦਾ ਉਹਨੇ ਜਦ ਪਾਣੀ ਮੰਗਿਆ ਮੇਰੇ ਕੋਲ ਮੈਂ ਪਾਣੀ ਦਿੱਤਾ ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ ਤਹਲੇ ਵਾ ਪਾਣੀ ਲੈ ਕੇ ਜਾਣ ਹੀ ਡਈ ਆ ਤੇ ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ ਤੇ ਮਗਰੇ ਮੈਂ ਹੈਪੀ ਅੰਦਰ ਅੱਗੇ ਤਾਂ ਤੁੱਪੇ ਲਮੇ ਪਾਇਆ ਸੀ ਤੇ ਆਪੇ ਫੜ ਕੇ ਲਿਆ ਆ ਬਾਬਾ ਅੰਦਰ ਅੰਦਰ ਲਿਆ ਕੇ ਇੱਥੇ ਬਿਠਾ ਲਤਾ ਤੇ ਆਪ ਇੱਥੇ ਬਹਿ ਗਿਆ ਤੇ ਮਗੜੇ ਮਗੜੇ ਮੈਂ ਆ ਗਈ ਤੇ ਮਗੜੇ ਆਨ ਕੇ ਜਦੋਂ ਮੈਨੂੰ ਮੈਂ ਵੀ ਇੱਥੇ ਆਨ ਕੇ ਬਹਿ ਗਈਆਂ ਪਤਾ ਨਹੀਂ ਉਹਨੇ ਵੀ ਕੀ ਹੰ ਤੇ ਕੀਤਾ ਵਾ ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨ ਵਾ ਤੂੰ ਲਿਆ ਮੈਂਪੀ ਮੇਰੇ ਕੋਲ ਸਮਾਨ ਕੁਛ ਨਹੀਂ ਆ ਵੀ ਮੇਰੇ ਕੋਲ ਸਮਾਨ ਹੈ ਨਹੀਂ ਆ ਕੋਈ ਵੀ ਪਨਾਮਾ ਰੱਖਿਆ ਵਾ ਕਹਿੰਦਾ ਤੇਰੇ ਕੋਲ ਸਮਾਨ ਹੈਗਾ ਜੇ ਕਿ ਦਬਕੇ ਲਾ ਕੇ ਪੈਂਦਾ ਸੀ ਇਹ ਆ ਚਾਹੀ ਆਪਣੇ ਹੱਥ ਤੇ ਦੰਦੀਆਂ ਵਰਦਾ ਕੇ ਔਂਕੜ ਕੇ ਤੇ ਫੂਕਾ ਮਾਰਦਾ ਸੀ ਸਾਡੇ ਉੱਤੇ ਤੇ ਮੈਂ ਉਸੇ ਵਕਤ ਲੈਨ ਚੱਲ ਜਾਂਦੀ ਹਿਲਮਾਲੀ ਚ ਤੇ ਫੇਰ ਮੈਂ ਫੇਰ ਜਦੋਂ ਫੇਰ ਉਹਨੇ ਮੈਨੂੰ ਕਿਹਾ ਪੀ ਮੈਂ ਤੇ ਫੂਕਾ ਸ਼ਬ ਮੇਰੇ ਕੋਲ ਹੋਰ ਕੁਛ ਹੈ ਨਹੀਂ ਆ ਕਹਿੰਦਾ ਤੇਰੇ ਕੋਲ ਹੈਗਾ ਸਭ ਕੁਝ ਲੈ ਕੇ ਆ ਫੇਰ ਦੰਦੀਆਂ ਵੱਡਣ ਲੱਗ ਪੈਂਦਾ ਹੀ ਆਪਣੇ ਹੱਥ ਤੇ ਤੇ ਫੂਕਾ ਮਾਰਨ ਲੱਗ ਪੈਂਦਾ ਹੀ ਕਿ ਜਿੱਦਾਂ ਸਾਡੀ ਉਹਨੇ ਬੁੱਧੀ ਪਲਿਸ਼ਟ ਕਰ ਦਿੱਤੀ ਸਾਨੂੰ ਦੋਨਾਂ ਨੂੰ ਪਤਾ ਲੱਗਾ ਬੇਟੀ ਮੇਰੀ ਨਾਉਂਦੀ ਹੀ ਜੇ ਮੈਂ ਮਗਰ ਨਾਉਂਦੀ ਬਾਹਰ ਬੈਠੀ ਰਹਿੰਦੀ ਮੇਰੀ ਬੇਟੀ ਆ ਮੇਰਾ ਪੀਏ ਆ ਆਦਮੀ ਮੇਰੇ ਆ ਜੇ ਨਾਲ ਕੁਛ ਕਰ ਜਾਂਦਾ ਤੇ ਮੈਂ ਕੀ ਲੈ ਜਾਣਾ ਸੀ ਪਹਿਲੇ ਕੀ ਉਹਨਾਂ ਨੇ ਕਿਹਾ ਕੀ ਆ ਤੁਹਾਨੂੰ ਪਿੱਚਕਨ ਸਮਾਨ ਕੱਢਿਆ ਤੁਸੀਂ ਕੀ ਕੋਈ ਝਾਂਸਾ ਦਿੱਤਾ ਉਹਨਾਂ ਨੇ ਕੋਈ ਠੱਗੀ ਹਾਂ ਇਹ ਦਿੱਤਾ ਕਿ ਦੂਣਾ ਬਣ ਜਾਏਗਾ ਉਹ ਭਾਈ ਦਿਆ ਹੀ ਕਹਿ ਦੂਜੇ ਭਾਈ ਨੇ ਸਾਨੂੰ ਕੀਤਾ ਨਾ ਭਿਉਂ ਕਰਦਾ ਜੋਂ ਕਰਦਾ ਵਾ ਤੇ ਸਾਨੂੰ ਪਤਾ ਨਹੀਂ ਉਹਨੇ ਕੀ ਕੀਤਾ ਮੈਂ ਤੇ ਗੱਲਾਂ ਚਾਉਣ ਵਾਲੀ ਨਹੀਂ ਜਿੰਨੂੰ ਮਰਜ਼ੀ ਪੁੱਛ ਕੇ ਵੇਖ ਲਓ ਵੀ ਮੈਂ ਇੰਨੀ ਪੀ ਹੈ ਗਈਆਂ ਤੇ ਮੈਂ ਕਹਿੰਨ ਘਰ ਨਹੀਂ ਵਾਰਦੀ ਕੋਈ ਤੁਹਾਨੂੰ ਉਹਨਾਂ ਨੇ ਕੋਈ ਚੀਜ਼ ਜੜੀ ਆ ਕੋਈ ਸੰਗਾਈ ਹੋਵੇ ਜਾਂ ਕੁਝ ਪਿਆਰਤਾ ਹੋਵੇ ਮੁਸ਼ੀਦਾ ਨਹੀਂ ਉਹ ਨਹੀਂ ਕੀਤਾ ਨਹੀਂ ਉਹ ਨਹੀਂ ਕੀਤਾ ਸਿਰਫ ਫੂਕਾ ਮਾਰਦਾ ਸੀ ਤੇ ਆਪਣੇ ਹੱਥ ਤੇ ਆਂਗਰ ਕੇ ਦੰਦੀਆਂ ਵਰਦਾ ਸੀ ਕਿੰਨੇ ਜਣੇ ਸੀ ਟੋਟਲ ਤੇ ਤਾਂ ਦੋ ਜਣੇ ਬੰਦੇ ਸੀ ਤੇ ਇੱਕ ਜਨਾਨੀ ਲੇਡੀ ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ ਹਾਂਜੀ ਕੀ ਮੰਗ ਕਰਦੇ ਜੀ ਹੁਣ ਮੰਗਾਈ ਚਾਹੁੰਦੇ ਕਿ ਸਦਾ ਸਮਾਨ ਵਾਪਸ ਮਿਲ ਜੇ ਤਾਂ ਉਹਨਾਂ ਨੂੰ ਸਜ਼ਾ ਮਿਲੇ ਕਿ ਸਾਡੀ ਬੇਟੀ ਦਾ ਸਮਾਨ ਨਹੀਂ ਅਇਤ ਮਾਰ ਕੇ ਬਣਾਇਆ ਉਹਨਾਂ ਦੇ ਤੇ ਡੈਸ਼ ਚਲਦੀ ਆ ਤੇ ਪਰਾਂ ਨਹੀਂ ਕਿਦਾਂ ਭੀ ਡੇ ਅਸੀਂ ਡੈਸ਼ ਸ਼ੀਟ ਕਰਨੇ ਹੱਥ ਦੇ ਵਿੱਚ ਦੋ ਵਾਲੀ ਹੋਉਂਦੀ ਆ ਗਰਦਾਸਪੁਰ ਹੋਈ ਔਰ ਤੁਸੀਂ ਕੀ ਪ੍ਰੋਫੈਸ਼ਨਲੀ ਹੁਣ ਕੀ ਕਰਦੇ ਜੇ ਪੜ੍ਹਦੇ ਜੇ ਜਾਂ ਲੋਕਲੀ ਕਰਦੇ ਜੇ ਉਹ ਤੁਹਾਡੇ ਮਮਾ ਪਾਪਾ ਦੇ ਨਾਲ ਅੱਗੇ ਕੀ ਘਟਨਾ ਵਾਪਰੀ ਹੈ ਥੋੜਾ ਖੁੱਲ ਕੇ ਦੱਸੋ ਮੇਰਾ ਨਾਮ ਸ਼ਬਨਮਜੀਤ ਕੌਰ ਆ ਮੈਂ BCA ਫਰਸਟ ਈਅਰ ਵਿੱਚ ਸਟੱਡੀ ਕਰ ਰਹੀ ਆ ਇਸ ਟਾਈਮ ਤੇ ਤੇ ਮੇਰੇ ਪਾਪਾ ਮਮਾ ਨਾਲ ਠੱਗੀ ਹੋ ਗਈ ਥੀ ਮੈਂ ਇਸ ਟਾਈਮ ਉਸ ਟਾਈਮ ਆ ਰਹੀ ਸੀ ਮੈਂ ਨਾ ਆ ਰਹੀ ਸੀ ਉਸ ਟਾਈਮ ਤੇ ਤੇ ਕੋਈ ਦੋ ਜਣੇ ਆਏ ਤੇ ਪਹਿਲਾਂ ਇੱਕ ਜਣਾ ਆਇਆ ਇਹ ਕੋਈ ਮਮਾ ਮਮਾ ਨੂੰ ਪੁੱਛ ਰਿਹਾ ਹੈ ਕਿ ਐਡਰੈਸ ਵਲੋਂ ਕਿ ਸ਼ਿਵਜੀ ਦਾ ਮੰਦਿਰ ਕਿੱਥੇ ਆ ਤੇ ਮਮਾ ਨੇ ਨਹੀਂ ਦੱਸਿਆ ਮਮਾ ਕਹਿੰਦੇ ਮੈਨੂੰ ਨਹੀਂ ਸੇ ਪਤਾ ਹੈਗਾ ਪਿੱਛੇ ਦੋ ਜਣੇ ਆਏ ਆ ਇੱਕ ਮੀਆਂ ਬੀਵੀ ਆਏ ਦੇ ਆ ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ ਫੁੱਕਾ ਮਾਰਦਿਆਂ ਇਹਦੇ ਉੱਤੇ ਉਹ ਬਾਬਾ ਵੀ ਪਿੱਛੇ ਮੁੜ ਕੇ ਆ ਗਿਆ ਜਦੋਂ ਜਦ ਕਿ ਉਹਨੂੰ ਅੱਗੇ ਚੱਲ ਜਾਣਾ ਚਾਹੀਦਾ ਸੀ ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਹੈ ਦੋ ਜਣਿਆਂ ਨੇ ਪਿੱਛੇ ਉਹ ਫਿਰ ਵਾਪਸ ਆ ਰਿਹਾ ਮੁੜ ਕੇ ਉਹਨਾਂ ਨੇ ਮਮਾ ਨੂੰ ਮਮਾ ਪਾਣੀ ਲੈਣ ਅੰਦਰ ਆਏ ਦੇ ਆ ਮਮਾ ਹਲੇ ਬਾਹਰ ਜਾ ਰਹੀ ਹੈ ਤੇ ਉਹ ਬਾਬਾ ਪਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮੰਮਾ ਪਿੱਛੇ ਪਿੱਛੇ ਆ ਰਹੇ ਤੇ ਮੈਂ ਹਲੇ ਨਹਾ ਕੇ ਆਈ ਆ ਮੰਮਾ ਮੈਨੂੰ ਕਹਿ ਰਿਹਾ ਕਿ ਬੇਟਾ ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ ਤੂੰ ਇਹਨਾਂ ਨੂੰ मामੂ ਕਹਿਣਾ ਵਾ ਠੀਕ ਹੈ ਤੇ ਮੈਂ ਅੱਗੋਂ ਕੁਝ ਨਹੀਂ ਬੋਲੀ ਹੈਗੀ ਹੂੰ ਹਾਂ ਕੁਝ ਨਹੀਂ ਕੀਤਾ ਹੈਗਾ ਕਿ ਮੈਂ ਇਦਾਂ ਬੋਲਾਂਗੀ ਤੇ ਉਹ ਬੋਲੀ ਜਾ ਰਿਹਾ ਤੁਹਾਡੇ ਕੋ ਇਹ ਸਮਾਨ ਹੈਗਾ ਉਹ ਤੁਸੀਂ ਲੈ ਕੇ ਆਓ ਤੇ ਮੰਮਾ ਕਹਿੰਦੇ ਕਿ ਨਹੀਂ ਸਾਡੇ ਕੋ ਬਾਬਾ ਜੀ ਕੁਝ ਨਹੀਂ ਹੈਗਾ ਅਸੀਂ ਤਾਂ ਪਾਪਾ ਦਾ ਬੜਾ ਮੁਸ਼ਕਿਲ ਨਾਲ ਇਲਾਜ ਕਰਵਾ ਰਹੇ ਹਾਂ ਡਾਇਲਿਸਿਸ ਹੋ ਰਹੀ ਪਾਪਾ ਦੀ ਇੱਕ ਸਾਲ ਹੋ ਗਿਆ ਉਹ ਹੋ ਗਿਆ ਦਾਵਾ ਤੇ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋ ਹੈਗਾ ਤੁਸੀਂ ਲੈ ਕੇ ਆਓ ਲੈ ਕੇ ਆਓ ਉਹ ਦੰਦਿਆਂ ਵੱਡੀ ਚਾਹ ਰਹੀ ਹੈ ਆਪਣੇ ਹੱਥ ਦੇ ਉੱਪਰ ਤੇ ਓਏ ਅਚਾਨਕ ਕਿ ਦਸਮਾਨ ਮਮਾ ਲੈ ਮਮਾ ਲੈ ਕੇ ਆਏ ਪਹਿਲਾਂ ਥੋੜਾ ਸਮਾਨ ਲੈ ਕੇ ਆ ਉਹ ਕਹਿੰਦੇ ਨਹੀਂ ਤੁਹਾਡੇ ਕੋ ਹੋਰ ਹੈਗਾ ਵਾ ਅਸੀਂ ਚੱਲੇ ਆ ਤੁਸੀਂ ਆਪਣੇ ਸਮਾਨ ਨਹੀਂ ਲੈ ਕੇ ਆ ਰਹੇ ਘਰ ਦਾ ਆਹੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ ਤੁਹਾਨੂੰ ਇਹ ਕਿ ਚਲੋ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ ਤੇ ਮਮਾ ਫੇਰ ਸਮਾਨ ਲੈ ਕੇ ਆ ਗਏ ਅੰਦਰੋਂ ਉਹ ਕਹਿੰਦੇ ਕਿ ਤੁਹਾਡੇ ਕੋ ਪੈਸੇ ਵੀ ਹੈਗੇ ਤੁਹਾਡੇ ਕੋਈ ਇਕੱਲਾ ਸਮਾਨ ਨਹੀਂ ਹੈਗਾ ਤੇ ਮਮਾ ਕਹਿੰਦੇ ਕਿ ਨਹੀਂ ਬਾਬਾ ਜੀ ਸਾਡੇ ਕੋ ਕੋਈ ਪੈਸੇ ਨਹੀਂ ਹੈਗੇ ਸਾਡੇ ਕੋ ਥੋੜੇ ਬਹੁਤੇ ਪੈਸੇ ਉਹਦਣਾ ਤੇਹੀਂ ਡਲਸਿਸ ਕਰਵਾਣੀ ਪਾਪਾ ਦੀ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ ਤੇ ਮਮਾ ਫੇਰ ਪੈਸੇ ਵੀ ਲੈ ਕੇ ਆਏ ਆ ਥੋੜੇ ਬਹੁਤ ਪੈਸੇ ਸਾਡੇ ਕੋ 80000 ਰੁਪਿਆ ਪਿਆਦਾ ਸੀਗਾ ਉਹ ਵੀ ਕਢਵਾਇਆ ਸੀ ਅਸੀਂ ਬੈਂਕ ਚ ਤੇ ਉਹ ਅਸੀਂ ਲੈ ਕੇ ਆਏ ਮਮਾ ਲੈ ਕੇ ਆਏ ਆ ਤੇ ਉਹ ਕਹਿੰਦੇ ਕਿ ਉਹਨਾਂ ਕੋ ਇੱਕ ਨਾ ਰੁਮਾਲ ਸੀਗਾ ਤੇ ਉਹ ਜਿਹੜੇ ਨਾਲ ਤੂੰ ਆਏ ਸੀ ਉਹ ਕਹਿ ਰਹੇ ਇਹ ਰੁਮਾਲ ਹਾਨੂੰ ਦੇ ਦੋ ਕਹਿੰਦੇ ਕਿ ਨਹੀਂ ਇਹ ਅਸੀਂ ਤੁਹਾਨੂੰ ਨਹੀਂ ਦੇਣਾ ਇਹ ਇਹਨਾਂ ਨੂੰ ਹੀ ਦੇਣਾ ਵਾ ਰੁਮਾਲ ਤੇ ਉਹਨਾਂ ਕੋਲ ਨਾ ਕਾਫੀ ਸਾਰਾ ਕਾਗਜ਼ ਸੀਗੇ ਤੇ ਇੱਕ ਪੋਲੀਥੀਨ ਹੀਗਾ ਹੱਡੇ ਕੋ ਉਹ ਕਹਿੰਦੇ ਕਿ ਇਹ ਜਿਹੜਾ ਤੁਹਾਡਾ ਸੋਨਾ ਵਗੈਰਾ ਵਾ ਇਹ ਤੁਸੀਂ ਡੱਬੀਆਂ ਚ ਨਹੀਂ ਤੁਹਾਡੇ ਤੇ ਡੱਬੀਆਂ ਇਦਾਂ ਵੱਧ ਜਾਣਗੀਆਂ ਤੁਸੀਂ ਸੋਨਾ ਵਗੈਰਾ ਕੱਢ ਕੇ ਇਲਫਾਫੇ ਦੇ ਉੱਤੇ ਰੱਖੋ ਉਹਨਾਂ ਨੇ ਸੋਨਾ ਆਪੇ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਇਲਫਾਫੇ ਦੇ ਉੱਪਰ ਰੱਖਿਆ ਵਾ ਪੈਸੇ ਵਗੈਰਾ ਰੱਖੇਦੇ ਆ ਉੱਪਰ ਉਹਨਾਂ ਨੇ ਇਲਫਾਫੇ ਦੇ ਉੱਪਰ ਤੇ ਉਹਨਾਂ ਨੇ ਉਹ ਸਾਰਾ ਗੁੱਚੂ-ਮੁੱਚੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲੁਭੇਟਾ ਨਾਲੇ ਕੱਪੜੇ ਦੇ ਵਿੱਚ ਲੁਭੇਟ ਦਿੱਤਾ ਜਾਵਾ ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਦੂਨਾ ਕਰਕੇ ਦਵਾਂਗੇ ਮੰਮਾ ਨੂੰ ਕਹਿ ਰਹੇ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ ਕੁਝ ਵੀ ਲੋ ਤੇ ਪਾਪਾ ਪਾਪਾ ਦੇ ਸਿਰ ਦੇ ਉੱਤੇ 7 ਵਾਰੀ ਵਾਰ ਕੇ ਨਾ ਤੇ ਉਹ ਛੱਟੇ ਮਾਰੋ ਤੇ ਮੰਮਾ ਤੇ ਪਾਣੀ ਦਾ ਗਲਾਸ ਲੈ ਕੇ ਚੱਲ ਗਏ ਪਾਪਾ ਤੇ ਪਿੱਛੇ ਉਹ ਪਾਪਾ ਨੇ ਵੀ ਭੇਜੀ ਜਾਂ ਜ਼ਬਰਦਸਤੀ ਕਿ ਤੁਸੀਂ ਵੀ ਜਾਓ ਤੁਸੀਂ ਵੀ ਜਾਓ ਮਗਰੇ ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ ਤੇ ਹਲੇ ਇੱਥੇ ਫ੍ਰਿਜ ਲੱਗ ਗਿਆ ਸਾਡੇ ਖੜੇ ਦੇ ਸੀਗੇ ਤੇ ਉਹ ਜਿਹੜੇ ਦੋ ਜਾਨੀ ਸੀ ਨਾ ਦੋ ਮੀਆਂ ਬੀਵੀ ਉੱਚਪਾਈ ਉੱਠ ਕੇ ਮਮਾ ਪਾਪਾ ਕੋਲ ਚਲ ਗਿਆ ਉਹਨਾਂ ਨੂੰ ਗੱਲਾਂ 'ਚ ਉਲਝਾ ਦਿੱਤਾ ਉਹਨਾਂ ਦੀ ਜਿਹੜੀ ਘਰ ਵਾਲੀ ਸੀ ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ ਠੀਕ ਹੈ ਤੇ ਸੋਨਾ ਤੇ ਮੇਰੇ ਲਾਗੇ ਪਿਆ ਸੀਗਾ ਜਿਹੜਾ ਹਾਡਾ ਸੀਗਾ ਤੇ ਉਹਨਾਂ ਨੇ ਨਾ ਜਿਹੜਾ ਉਹ ਜਿਹੜਾ ਭਾਈ ਸੀਗਾ ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਤੇ ਜਿਹੜਾ ਉਹ ਸੋਨਾ ਸੀਗਾ ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ ਉਹਨੇ ਉਹਦੇ ਵਿੱਚੋਂ ਦੀ ਨੰਗਾ ਕੇ ਨਾ ਕੋਟ ਲਈ ਸੀ ਤੇ ਉਹਨੇ ਨਾ ਛੋਟੀ ਸਾਡੀ ਪੋਟਲੀ ਕਿੰਨੀ ਵੱਡੀ ਸੀ ਸੋਣੇ ਵਾਲੀ ਉਹਨੇ ਨਾ ਛੋਟੀ ਜੀ ਮੈਨੂੰ ਫੜਾ ਦਿੱਤੀ ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਪੋਰਟਲ ਕਿੰਨੀ ਵੱਡੀ ਸੀ ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ ਇਹ ਤੇ ਸਭੋ ਵੱਡੀ ਹੋਣੀ ਚਾਹੀਦੀ ਸੀ ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦੀ ਤੱਕਾ ਉਹ ਕਹਿੰਦੇ ਕਿ ਜਾਓ ਤੁਸੀਂ ਹੁਣ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ ਜਾਓ ਇਹ ਕਰੋ ਉਹ ਮੈਂ ਜਾਣੀ ਸੀ ਰਹੀ ਫਿਲਹਾਲ ਉਹਨਾਂ ਨੇ ਮੈਨੂੰ ਜ਼ੋਰ ਦੀ ਤੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ ਮੈਂ ਕਿਹਾ ਮਮਾ ਕੁਛ ਨਹੀਂ ਚ ਹੈਗਾ ਉਸੇ ਟਾਈਮ ਮੈਂ ਮਮਾ ਨੂੰ ਰੋਲਾ ਰੂਲਾ ਪਾਇਆ ਕਿ ਮਮਾ ਕੁਛ ਨਹੀਂ ਚ ਹੈਗਾ ਅੱਲੇ ਅਸੀਂ ਬਾਹਰ ਆਏ ਹੋ ਪਤਾ ਨਹੀਂ ਲੱਗਾ ਕਿੱਥੇ ਚਲੇ ਗਏ ਸਾਰੇ ਸੀਸੀਟੀਵੀ ਕੈਮਰਾਸ ਵਗੈਰਾ ਵੀ ਚੈੱਕ ਕੀਤੇ ਨੇ ਪੁਲਿਸ ਨੇ ਤੇ ਮੇਰੇ ਕੋ ਇਹ ਮੈਂ ਇਹ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਹਿਬ ਨਿਊ ਆਏ ਏ ਗੁਰਦਾਸਪੁਰ ਵਿੱਚ ਉਹ ਸਾਡੀ ਜਲਦੀ ਤੋਂ ਜਲਦੀ ਮਦਦ ਕਰਨਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ ਉਹ ਕੱਲ ਨੂੰ ਕਿਸੇ ਹੋਰ ਨਾਲ ਨਾ ਹੋਏ ਅਸੀਂ ਬਹੁਤ ਮੁਸ਼ਕਿਲ ਨਾਲ ਪੈਸੇ ਜੋੜੇ ਦੇ ਸੀਗੇ ਤੇ ਉਹ ਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲ ਨਾਲ ਇਲਾਜ ਕਰਿਆ ਉਹ ਹੱਦੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾ ਤੋ ਫੜੇ ਜਾਣ ਤਾਂ ਨਾਂ ਕੀ ਆ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੁਹਾਡੇ ਨਾਲੇ ਈ ਆ ਜੇ ਠੱਗੀ ਦੀ ਘਟਨਾ ਹੋਈ ਆ ਹਰਤੇਰ ਸਿੰਘ ਮੇਰਾ ਨਾਮ ਆ ਫਤੇਨਗਰ ਰੋਡ ਤੇ ਧਾਰੀਆਲ ਤੇ ਲੋਹਸਣਿਆੜ ਤੇ ਲੋਹਸਾਲ ਤੇ ਇਦਾਂ ਤੇ ਇਦੋਂ ਇੱਕ ਬਾਬਾ ਆਇਆ ਪਹਿਲਾਂ ਉਹ ਕੜੇ ਪਾਏ ਹੁੰਦੇ ਦੋ ਕਾਲਾ ਇੱਕ ਪੀਲਾ ਜਿਆ ਹਰੇ ਆ ਜਿਆ ਤੇ ਉਹ ਪੁੱਠੀ ਜੀ ਪੱਗ ਜੀ ਬੰਦੀ ਚਿੱਟੀ ਜੀ ਉਹਨੇ ਤੇ ਤੁਹਾਨੂੰ ਇੱਕ ਕਪੜੇ ਪਾਏ ਜਿੱਦਾ ਯੋਗ ਹੀ ਨਹੀਂ ਪਾਉਂਦੇ ਹੁੰਦੇ ਉਨੇ ਉਹ ਜੇ ਪਾਏ ਪਹਿਲਾਂ ਇਹਨੂੰ ਮੇਰੇ ਘਰ ਦੇ ਨਾਲ ਪੁੱਛਿਆ ਹੁੰਦੇ ਤੇ ਆਂਦਾ ਵੀ ਮੰਦਿਰ ਕਿਹੜਾ ਵਾ ਤੇ ਇਹ ਕਹਿੰਦੇ ਵੀ ਪੋਲੋਪਾਲ ਮੰਦਿਰ ਆ ਤੇ ਇੱਕ ਉਹ ਦੂਜੇ ਜਿਹੜੇ ਕਲੀਨ ਸ਼ੇਪ ਵਾਲੇ ਆਏ ਉਹ ਹੱਡੇ ਮੇਰੇ ਲੱਗੇ ਆ ਕੇ ਬਹਿ ਗਏ ਆ ਤੇ ਉਹ ਆਂਦੇ ਵੀ ਸਾਨੂੰ ਬੜਾ ਕੁਛ ਨਹੀਂ ਦਿੱਤਾ ਮੁੰਦਰੀਆਂ ਦਿੱਤੀਆਂ ਪੈਸਾ ਢੇਲਾ ਦਿੱਤਾ ਮੇਰੀ ਮਾਤਾ ਦੀਆਂ ਅੱਖਾਂ ਠੀਕ ਹੋ ਗਈਆਂ ਹਾਂ ਇਹਨਾਂ ਮੈਨੂੰ ਗੱਲਾਂ ਮਤਲਬ ਲਾ ਕੇ ਤੇ ਉਦੋਂ ਉਹ ਬਾਬਾ ਫੇਰ ਆ ਗਿਆ ਅੱਗੇ ਲੰਘ ਗਿਆ ਜਿਹੜਾ ਉਹ ਫੇਰ ਪਿੱਛੇ ਆ ਗਿਆ ਤੇ ਫੇਰ ਮੈਨੂੰ ਨਾ ਮੈਂ ਬਿਮਾਰ ਹੀ ਤੇ ਉਹਨੇ ਮੈਨੂੰ ਹੱਥ ਫੜਿਆ ਤੇ ਅੰਦੋਲੇ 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 ਤੇ ਇਹਨੂੰ ਫੇਰ ਸਾਡੇ ਕੋਲ ਉਹਨੇ ਕੁਝ ਪੈਸਾ ਜਾਂ ਕਿਤਾ ਕੀ ਕੀਤਾ ਹਾਨੂੰ ਨਹੀਂ ਪਤਾ ਉਹਨੇ ਕੋਈ ਕਾਸੀ ਕਾਦੀ ਛੜਿਆ ਬੁੱਧੂ ਹੀ ਬਣਾ ਰਿਹਾ ਉਹਨੇ ਇਹ ਮੇਰੇ ਘਰਦਿਆਂ ਨੂੰ ਕਹਿੰਦਾ ਵੀ ਤੇਰੇ ਕੋਲ ਕੀ ਕੀ ਸਮਾਨ ਆ ਸਮਾਨ ਆਂਦੇ ਉਹ ਆ ਜੇ ਆਹ ਮੇਰੇ ਕੋਲ ਸੋਨਾ ਵਾ ਮੰਦਰੀਆ ਵਾ ਪਹਿਲਾਂ ਇਹਨੇ ਦੱਸਿਆ ਨਹੀਂ ਫਿਰ ਉਹ ਨਾ ਆਪਣੇ ਹੱਥਾਂ ਦੇ ਦੰਦੀਆਂ ਵੱਢੀ ਗਿਆ ਵੱਢੀ ਗਿਆ ਵੱਢੀਆ ਜਿੱਦਾਂ ਬੰਦਾ ਕਰੋਚ ਨਹੀਂ ਆਂਦਾ ਵੀ ਮੈਂ ਚੱਲ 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 ਚੱਲਿਆਂ ਉਹ ਵੀ ਲਿਆ ਉਹ ਵੀ ਲਿਆ ਇਹਨੇ ਕੱਟ ਕੇ ਫੜਾਤਾ ਸਾਰਾ ਇਹ ਇਹ ਇੱਕ ਕੜਾ ਹੀ ਕੁਮੰਦਰੀ ਚਾਰ ਮੁੰਦਰੀਆਂ ਚਾਰ ਮੁੰਦਰੀਆਂ ਵੀ ਕੀ ਕਹਿ ਕੇ ਠੱਗਾ ਨੇ ਤੁਹਾਡੇ ਕੋਲ ਇਹ ਸਾਰਾ ਸਮਾਨ ਕਢਾਇਆ ਕੀ ਤੁਸੀਂ ਕੋਈ ਅਹੀਂ ਤੁਹਾਨੂੰ ਦੂਣਾ ਕਰਦਾਂਗੇ ਅਸਾਂ ਦੂਣਾ ਕਰਦਾਂਗੇ ਹਾਂ ਤੇ ਦੂਣਾ ਕਰਦਾਂਗੇ ਕੀ ਕੀ ਸਮਾਨ ਦਿੱਤਾ ਤੁਸੀਂ ਫਿਰ ਦੱਸਿਓ ਇਹ ਵੀ ਇੱਕ ਕੜਾ ਹੀ ਇੱਕ ਮੰਦਰੀ ਇੱਕ ਮੰਦਰੀ ਨਹੀਂ ਚਾਰ ਮੰਦਰੀਆਂ ਚਾਰ ਮੰਦਰੀਆਂ ਤੇ ਇੱਕ ਚੈਨੀ ਤੇ ਇੱਕ ਕੈਂਠਾ ਜਿਹੜਾ ਹੁੰਦਾ ਜੀ ਤੇ ਚਾਰ ਤੇ 80000 ਰੁਪਿਆ 80000 ਰੁਪਿਆ ਕੈਸ਼ ਜੀ ਹਾਂਜੀ ਅੱਛਾ ਇਹਨਾਂ ਨੇ ਤੁਹਾਨੂੰ ਆ ਕੇ ਠੱਗਾ ਨਹੀਂ ਝਾਂਸਾ ਦਿੱਤਾ ਕੀ ਤੁਹਾਡੇ ਪੈਸੇ ਜਿਹੜੇ ਆ ਉਹ ਡਬਲ ਕਰ ਦੇਣਗੇ ਹਾਂ ਜੇ ਅਸੀਂ ਨਾ ਦਿੰਦੇ ਹੋਰ ਸਦਾ ਸਾਨੂੰ ਮਾਰ ਜਲਦੇ ਜਾਂ ਸਾਡੀ ਕੁੜੀ ਨੂੰ ਕੁਝ ਕਰ ਜੰਦੇ ਕਿਹਦੇ ਜਿਹੜੇ ਹਾਂਜੀ ਕਿੰਨੇ ਜਣੇ ਤੁਸੀਂ ਘਰ ਵਿੱਚ ਟਰੋਡਰ ਜਿਹਦੇ ਵਾਰਦਾਤ ਹੋਈ ਤਾਂ ਕਿੰਨੇ ਹੀ ਅਸੀਂ ਕਿੰਨੇ ਕੁ ਦਾ ਸਮਾਂ ਸੀ ਇਹ ਕੋਈ 12:30 1 ਵਜੇ ਦਾ ਟਾਈਮ ਨਹੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ ਹਾਂਜੀ ਸ਼ਿਕਾਇਤ ਕੀਤੀ ਪੁਲਿਸ ਵਾਲੇ ਆਏ ਵੀ ਆ ਉਹਨਾਂ ਨੂੰ ਕੁਵਰੀ ਕੀਤੀ ਆ ਤੇ ਆਂਦੇ ਵੀ ਅਸੀਂ ਵੀ ਛੇਤੀ ਤੁਸੀਂ ਛੇਤੀ ਅਸੀਂ ਵੀ ਲੱਭਣ ਦੀ ਕੋਸ਼ਿਸ਼ ਕਰਾਂਗੇ ਹਾਂਜੀ ਹੋਰ ਕੀ ਕੁਝ ਠੱਗਾਂ ਨੇ ਤੁਹਾਨੂੰ ਕਿਹਾ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ ਕਿ ਇਹ ਦੋਨੇ ਕਰਨ ਦੇ ਨਾਂ ਤੇ ਕਿਦੇ ਸਮਾਨ ਹੀ ਤੁਹਾਡਾ ਜਾਂ ਪੈਸਾ ਲੁੱਟ ਕੇ ਲਿਆ ਕੇ ਇਹਨਾਂ ਚੱਲ ਜਾਂ। ਨਹੀਂ। ਬਸ ਇਹੋ ਹੀ ਮੈਂ ਇਹੋ ਜਿਹਾ ਕਹਿੰਦਾ ਰਿਹਾ ਪਿਆ ਸਾਨੂੰ ਤੰਦਰੁਸਤੀ ਚਾਹੀਦੀ ਆ। ਹਾਂ ਉਹ ਸਾਨੂੰ ਪੈਸਾ ਢੇਲਾ ਨਹੀਂ ਚਾਹੀਦਾ। ਉਹਨੇ ਨਾ ਕੁੱਕਾ ਮਾਰਿਆ